ਜਦ ਫੇਲਰ ਹੋ ਗਿਆ ਇਹਨਾਂ ਦਾ ਯੁੱਧ ਨਸ਼ਿਆਂ ਦੇ ਵਿਰੁੱਧ, ਫਲਾਪ ਹੋ ਗਿਆ, ਉਹ ਪੁਕਾਨਾ ਫਟ ਗਿਆ, ਤੇ ਉਹਦੇ ਚ ਦੁਬਾਰਾ ਹੁਣ ਉਹਨੂੰ ਪੈਂਚਰ ਲਾਉਣ ਕੇ ਕਰਨ ਦੀ ਕੋਸ਼ਿਸ਼ ਕਰਨ ਦੀ ਕੋਸ਼ਿਸ਼ ਕਰਦੇ ਆ, ਪ੍ਰੋਜੈਕਟ ਕਰਨ ਦੀ ਕੋਸ਼ਿਸ਼ ਕਰਦੇ ਆ। ਇਹ ਹੋਇਆ ਕੀ ਹੈ? ਇੱਕ ਰਿਪੋਰਟ ਇਨਵੈਸਟੀਗੇਟਿੰਗ ਏਜੰਸੀ ਜਿਹੜੀ ਸਿੱਟ ਬਣੀ ਹੋਈ ਹੈ ਡਰੱਗ ਵਾਲੇ ਕੇਸ 'ਚ, ਉਹਨਾਂ ਨੇ ਸੁਪਰੀਮ ਕੋਰਟ ਸਬਮਿਟ ਕੀਤੀ ਜਦ ਪੰਜਾਬ ਦੀ ਸਰਕਾਰ ਨੇ ਬੇਲ ਐਪਲੀਕੇਸ਼ਨ ਨੂੰ ਰਿਜੈਕਟ ਕਰਾਉਣ ਲਈ ਉਹ ਲਾਈ। ਉਸ ਐਪਲੀਕੇ ਰਿਪੋਰਟ ਨੂੰ ਆਧਾਰ ਬਣਾ ਕੇ ਐਫ ਆਈ ਆਰ ਹੋ ਰਿਹਾ। ਹੁਣ ਪਹਿਲਾ ਕੁਐਸਚਨ ਇਹ ਉੱਠਦਾ ਕਿ ਡਰੱਗ ਇਨਵੈਸਟੀਗੇਸ਼ਨ ਵਾਲੀ ਜਿਹੜੀ ਸਿੱਟ ਹੈ, ਉਹ ਇੱਕ ਰਿਪੋਰਟ ਤਿਆਰ ਕਰਦੀ ਹੈ, ਉਹ ਰਿਪੋਰਟ ਦੀ ਅੱਗੇ ਆਪ ਇਨਵੈਸਟੀਗੇਸ਼ਨ ਕਿਉਂ ਨਹੀਂ ਕਰਦੀ? Are they incompetent? And if it is related to drug, why they are not doing it so? ਸਰਕਾਰ ਨੂੰ ਇਹਦਾ ਜਵਾਬ ਦੇਣਾ ਪਊਗਾ ਕਿ ਜੇ ਇਹ ਸੋ ਕਾਲਡ ਉਹਨਾਂ ਦੇ ਕਹਿਣ ਮੁਤਾਬਕ ਡਰੱਗ ਨਾਲ ਰਿਲੇਟਡ ਹੈ ਤੇ ਡਰੱਗ ਵਾਲੀ ਸਿੱਟ ਨੇ ਇਹ ਰਿਪੋਰਟ ਸਬਮਿਟ ਕੀਤੀ ਸੁਪਰੀਮ ਕੋਰਟ ਤੇ ਸੁਪਰੀਮ ਕੋਰਟ ਨੇ ਬ੍ਰਸ਼ ਅਸਾਈਡ ਕਰਤੀ। ਉਹਨਾਂ ਨੇ they did not take note of this report ਤੇ ਉਹਨਾਂ ਨੇ ਜਿਹੜੀ ਉਹਨਾਂ ਦੀ application for cancellation of bail C, dismiss ਕੀਤੀ। ਫਿਰ ਉਸ ਤੋਂ ਬਾਅਦ ਸੁਣੋ ਗੱਲ, ਐਫ ਆਈ ਆਰ ਕੀਹਤੋਂ ਰਜਿਸਟਰ ਕਰਵਾ ਰਹੇ ਨੇ? ਜਿਹੜੇ ਮਹਾਂਪੁਰਸ਼ ਸਸਪੈਂਡ ਹੋਏ ਤੇ ਬਹਾਲ ਹੋਏ। ਹੁਣ ਇਹ ਨਹੀਂ ਦੱਸਦੇ ਪਏ ਕਿ ਉਹ ਸਸਪੈਂਡ ਕਿਉਂ ਹੋਏ ਤੇ ਬਹਾਲ ਕਿਉਂ ਹੋਏ। ਦੱਸਣ ਤਾਂ ਸਹੀ ਨਾ, they should make it public ਕਿ ਆਹ ਐਲੀਗੇਸ਼ਨ ਸੀਗੀਆਂ। ਅੱਜ ਪੰਜਾਬ ਡਿਮਾਂਡ ਕਰਦਾ, ਅਕਾਲੀ ਦਲ ਕੱਲਾ ਨਹੀਂ, ਕਿ ਦੱਸਣ ਡੇਢ ਮਹੀਨਿਆਂ 'ਚ ਚਾਰ ਡਾਇਰੈਕਟਰ ਵਿਜੀਲੈਂਸ ਦੇ ਕਿਉਂ ਬਦਲੇ ਗਏ। ਉਹੀ ਗੱਲ ਹੋਈ ਨਾ ਜਦ ਮਜੀਠੀਆ ਸਾਹਿਬ ਤੇ ਕੇਸ ਡਰੱਗ ਵਾਲਾ ਰਜਿਸਟਰ ਕਰਨਾ ਸੀ ਤੇ ਚਾਰ ਡੀਜੀਪੀਆਂ ਨੇ ਜਾਂ ਲਿਖ ਕੇ ਦੇਤਾ ਤੇ ਪੰਜਵਾਂ ਬੱਬਰ ਸ਼ੇਰ ਕੱਢ ਲਿਆ ਇਹਨਾਂ ਨੇ ਪਿੰਜਰੇ 'ਚੋਂ। ਮੇਰੇ ਕੋਲ ਅੱਜ ਵੀ ਇਨਫੋਰਮੇਸ਼ਨ ਹੈ ਕਿ ਇਹ ਵੀ ਨਹੀਂ ਸੀ ਤਿਆਰ, ਇਹਨੂੰ ਵੀ ਕਿ ਇਹਨਾਂ ਨੇ ਡਰਾ ਕੇ ਕਿਸੇ ਤਰ੍ਹਾਂ ਕਰਾਇਆ। ਹੁਣ ਅੱਗੇ ਆ ਗਈ ਗੱਲ, ਕਹਿੰਦੇ ਆ ਜੀ ਡਿਸਪ੍ਰੋਪੋਰਸ਼ਨੇਟ ਅਸੈਟ ਹੈ। ਅੱਜ ਇਹਨਾਂ ਦੀ ਜਿਹੜੇ ਚਲਾ ਉਹਦੇ ਰਿਮਾਂਡ ਲਿਆ, ਉਹਦੇ 'ਚ ਵੀ ਇਹਨਾਂ ਨੇ ਗੱਲ ਕਹੀ ਹੈ। ਐਫ ਆਈ ਆਰ 'ਚ ਜਿਹੜੀਆਂ ਪ੍ਰਾਪਰਟੀਆਂ ਦਿੱਤੀਆਂ ਨੇ ਤੇ ਜਿਨ੍ਹਾਂ ਦੇ ਨਾਲ ਤਅੱਲਕ ਲਿਖਿਆ, ਉਹ ਸਾਰੀਆਂ ਸਰਦਾਰ ਬਿਕਰਮ ਸਿੰਘ ਮਜੀਠੀਆ ਦੇ ਪੋਲਿਟਿਕਸ ਵਿੱਚ ਆਉਣ ਤੋਂ ਪਹਿਲਾਂ ਦੀਆਂ ਨੇ। ਤੇ ਐਫ ਆਈ ਆਰ ਦੇ ਵਿੱਚ ਕੀ ਲਿਖਦੇ ਆ, ਤੁਹਾਡੇ ਧਿਆਨ 'ਚ ਲਿਆਉਣਾ ਕਿ ਬਿਕਰਮ ਸਿੰਘ ਮਜੀਠੀਆ ਇਹਦੇ 'ਚ ਅੜਾਉਂਦਾ ਅੜਾਉ ਕੇ ਕਿਵੇਂ। Company Saraya Industries Limited, in which Majithia holds eleven point three three percent equity shares and worked as a director until two thousand seven. After coming to power in two thousand seven, Majithia resigned from the directorship of the company and remained a only shareholder of the company. ਦੱਸੋ, ਸ਼ੇਅਰ ਹੋਲਡਰ ਕਿੰਨੇ ਹਜ਼ਾਰਾਂ ਹੁੰਦੇ ਨੇ? ਕੀ shareholder, instead of going into the legalities or illegality, Ki share holder responsible ਹੋ ਸਕਦਾ? ਇਹ ਇਹ ਇਹਨਾਂ ਦਾ ਐਫ ਆਈ ਆਰ ਆ ਕਹਿ ਰਿਹਾ, ਮੈਂ ਨਹੀਂ ਕਹਿ ਰਿਹਾ। ਆ ਜਿਹੜਾ ਸਰਕਾਰ ਨੇ ਐਫ ਆਈ ਆਰ ਦਰਜ ਕੀਤਾ, ਉਹ ਕਹਿ ਰਿਹਾ।
ਹੁਣ ਆ ਗਈ ਗੱਲ ਡਿਸਪ੍ਰੋਪੋਰਸ਼ਨੇਟ ਅਸੈਟਸ ਦਾ। ਮੇਰਾ ਪੰਜਾਹ ਸਾਲ ਦਾ ਲੀਗਲ ਐਕਸਪੀਰੀਅੰਸ ਹੈ। ਐਗਜ਼ੈਕਟਿਵ ਇਨਸਟਰਕਸ਼ਨ ਆ ਡਿਸਪ੍ਰੋਪੋਰਸ਼ਨੇਟ ਅਸੈਟ ਨੂੰ ਇਨਵੈਸਟੀਗੇਟ ਕਰਨ ਲਈ, ਜਦ ਕੰਪਲੇਂਟ ਆਵੇ, ਪ੍ਰੀਲਿਮਿਨਰੀ ਇਨਕੁਆਇਰੀ ਹੋਲਡ ਕੀਤੀ ਜਾਵੇ। ਉਹ ਪ੍ਰੀਲਿਮਿਨਰੀ ਇਨਕੁਆਇਰੀ ਵਿੱਚ ਜਿਹਦੇ ਅਗੇਂਸਟ ਡਿਸਪ੍ਰੋਪੋਰਸ਼ਨੇਟ ਅਸੈਟਸ ਦੇ ਚਾਰਜੇਸ ਹੋਣ, ਉਹਨੂੰ ਐਕਸਪਲੇਨੇਸ਼ਨ ਕਾਲ ਕੀਤੀ ਜਾਵੇ ਕਿ ਆਹ ਆਹ ਤੇਰੀ ਪ੍ਰਾਪਰਟੀ ਹੈ, ਆਹ ਤੇਰੇ ਸਾਧਨ ਹੈ, ਇਹ ਦੱਸ ਇਹ ਕਿਵੇਂ ਤੂੰ ਪੂਰੇ ਕੀਤੇ। ਪ੍ਰੀਲਿਮਿਨਰੀ ਇਨਕੁਆਇਰੀ ਤੋਂ ਬਾਅਦ, ਪਹਿਲਾਂ ਉਹ ਪ੍ਰੀਲਿਮਿਨਰੀ ਇਨਕੁਆਇਰੀ ਰਜਿਸਟਰ ਹੁੰਦੀ ਹੈ ਵਿਜੀਲੈਂਸ ਕੋਲ, ਫਿਰ ਰੈਗੂਲਰ ਇਨਕੁਆਇਰੀ ਹੁੰਦੀ ਹੈ ਜਿਹਦੇ ਵਿੱਚ ਟੋਟਲ ਐਸੋਸੀਏਟ ਕੀਤਾ ਜਾਂਦਾ ਉਹਨਾਂ ਨੂੰ। ਹੁਣ ਤੁਸੀਂ ਹੋਰ ਗੱਲ ਛੱਡੋ ਲੰਬੀ, ਸਰਦਾਰ ਪ੍ਰਕਾਸ਼ ਸਿੰਘ ਬਾਦਲ, ਸਰਦਾਰ ਸੁਖਬੀਰ ਸਿੰਘ ਬਾਦਲ, ਬੀਬਾ ਬੀਬੀ ਸੁਰਿੰਦਰ ਕੌਰ ਬਾਦਲ, ਇਹਨਾਂ ਤੇ ਸਾਰਿਆਂ ਤੇ ਕੀਤਾ ਨਾ ਡਿਸਪ੍ਰੋਪੋਰਸ਼ਨੇਟ ਅਸੈਟ ਦਾ ਕੈਪਟਨ ਸਰਕਾਰ ਨੇ, ਅਰੈਸਟ ਤਾਂ ਨਹੀਂ ਕੀਤੇ? ਸਾਰੀਆਂ ਪ੍ਰਾਪਰਟੀਆਂ ਤੇ ਗਏ, ਸਾਰੇ ਇਹਨਾਂ ਨੂੰ ਸੁਣਨ ਦਾ ਮੌਕਾ ਦਿੱਤਾ, ਸਾਰਾ ਕੁਝ ਕੀਤਾ, ਚਲਾਨ ਪੇਸ਼ ਕੀਤਾ, ਕੋਰਟ ਤੇ ਛੱਡਤਾ ਕਿ ਫੜੋ ਜਾਂ ਨਾ ਫੜੋ। Disproportionate asset is a case ਜਿਹਦੇ ਚ ਕੇਸ ਦਰਜ ਹੋਣ ਤੋਂ ਪਹਿਲਾਂ ਹੀ ਸਾਰੀ ਤਫਤੀਸ਼, ਇਨਵੈਸਟੀਗੇਸ਼ਨ ਕੰਪਲੀਟ ਹੋ ਜਾਂਦੀ ਹੈ। ਆ ਪਹਿਲਾ ਕੇਸ ਹੈ ਜਿਹਦੇ ਤੇ ਡਿਸ ਡਿਸਪ੍ਰੋਪੋਰਸ਼ਨੇਟ ਅਸੈਟ ਦੇ ਚਾਰਜੇਸ ਲਾਤੇ ਤੇ ਐਵੀਡੈਂਸ ਕੋਈ ਹੈ ਨਹੀਂ। ਇਹ ਕਿਉਂ ਕੀਤਾ ਗਿਆ? ਇਹਦੇ ਕਾਰਨ ਹੈ ਗਵਰਨਮੈਂਟ ਦਾ ਅਟਰ ਫੇਲਿਅਰ, ਅਟਰ ਫੇਲਿਅਰ। ਕਟਾਰੂ ਚੱਕ, ਬਲਕਾਰ ਸਿੰਘ, ਰਵਜੋਤ ਸਿੰਘ। ਹੁਣ ਰਵਜੋਤ ਦੀ ਜਿਹੜੀ ਲਾਸਟ ਪ੍ਰੈਸ ਕਾਨਫਰੰਸ ਸੁਣੀ ਹੈ ਨਾ ਤੁਸੀਂ, ਮਜੀਠੀਆ ਸਾਹਿਬ ਨੋਟ ਕਰ ਲਓ, ਅੱਜ ਅਠਾਰਾਂ ਜੂਨ ਹੈ, ਇਸ ਤੋਂ ਬਾਅਦ ਤੁਸੀਂ ਨਹੀਂ ਬੋਲਣਾ। ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਸਾਨੂੰ ਵੱਢਦੇ ਸੀ ਦੂਣ ਸਵਾਣੇ ਹੋਏ। ਪਤਾ ਨਹੀਂ ਹੋਰ ਕਿੰਨੇ ਹੋਰ ਆਉਣਗੇ ਵਿੱਚ ਇਹਨਾਂ ਦੇ। ਜ਼ਬਾਨਾਂ ਕਦੇ ਬੰਦ ਨਹੀਂ ਕੀਤੀਆਂ ਜਾ ਸਕਦੀਆਂ। ਐ ਫਿਰ ਸਰਦਾਰ ਬਿਕਰਮ ਸਿੰਘ ਮਜੀਠੀਆ ਵਰਗੇ, ਮੈਨੂੰ ਹਾਸਾ ਆਉਂਦਾ ਹੈ ਕਿ ਯਾਰ ਉਹ ਪੈਂਚਰ ਲਾਉਣ ਵਾਲੇ, ਟੈਲੀਫੋਨ ਰਿਪੇਅਰ ਕਰਨ ਵਾਲੇ ਡਿਸਪ੍ਰੋਪੋਰਸ਼ਨੇਟ ਦੇ ਅਸੈਟ ਦੇ ਐਲੀਗੇਸ਼ਨ ਕਿਹਦੇ ਤੇ ਲਾ ਰਹੇ ਆ? ਜਿਨ੍ਹਾਂ ਕੋਲ ਉੱਨੀ ਸੌ ਛਪੰਜਾ ਵਿੱਚ ਔਨ ਰਿਕਾਰਡ ਆ, ਔਨ ਰਿਕਾਰਡ ਸਰਦਾਰ ਸੁਰਜੀਤ ਸਿੰਘ ਮਜੀਠੀਆ ਕੋਲ ਰੋਲਸ ਰਾਇਸ ਕਾਰ ਹੁੰਦੀ ਸੀ, ਇਹਦੇ ਦਾਦਾ ਜੀ ਕੋਲ। ਐਂਡ ਉਸ ਵੇਲੇ ਇੰਡੀਆ 'ਚ ਸਿਰਫ ਪੰਜ ਰੋਲਸ ਰਾਇਸ ਕਾਰਾਂ ਸੀਗੀਆਂ। It is a record. And ਇਹਨਾਂ ਕੋਲ ਆਪਣੇ ਤਿੰਨ ਜਹਾਜ਼ ਕੇ ਚਾਰ ਜਹਾਜ਼ ਉਸ ਵੇਲੇ ਹੁੰਦੇ ਸੀਗੇ, ਤੇ ਉਹਨਾਂ ਨੂੰ ਇਹ ਡਿਸਪ੍ਰੋਪੋਰਸ਼ਨੇਟ ਅਸੈਟ ਦਾ ਕੇਸ ਕਹਿੰਦੇ ਆ। ਐਂਡ ਜਿਹੜੀਆਂ ਸਰਾਏ ਕੰਪਨੀਆਂ ਸਰਦਾਰ ਸੁਰਜੀਤ ਸਿੰਘ ਮਜੀਠੀਆ ਉਹਨਾਂ ਵੇਲੇ ਦੀਆਂ ਰਜਿਸਟਰ ਹੋਈਆਂ ਹੋਈਆਂ ਕੰਪਨੀਆਂ, ਬਿਕਰਮ ਦੇ ਜਨਮ ਤੋਂ ਪਹਿਲਾਂ ਦੀਆਂ ਵੀ। ਤੁਸੀਂ ਇਨਵੈਸਟੀਗੇਸ਼ਨ ਕੀਤੀ ਕੋਈ ਇਹ ਕੰਪਨੀਆਂ ਦੀ? ਕਿਵੇਂ ਕੀਤੀ? ਫਿਰ ਇੱਕ ਵਾਢੋਂ ਹਰ ਲੀਡਰ ਇਨਵੈਸਟੀਗੇਸ਼ਨ ਨੂੰ ਬਾਇਸ ਕਰਨ ਲਈ, ਫ੍ਰੀ ਐਂਡ ਫੇਅਰ ਇਨਵੈਸਟੀਗੇਸ਼ਨ ਨਾ ਹੋਣ ਤੋਂ ਰੋਕਣ ਲਈ ਮੀਡੀਆ 'ਚ ਆ ਕੇ ਕੀ ਕਹਿ ਰਹੇ? ਅਸੀਂ ਪਹਿਲਾਂ ਤਾਂ ਕੇਜਰੀਵਾਲ ਸਾਹਿਬ ਬਿਆਨ ਦਿੰਦੇ, ਅਸੀਂ ਜੀ ਵੱਡੀ ਮੱਛੀ ਫੜ ਲਈ। ਯਾਰ, ਸਭ ਤੋਂ ਵੱਡੀ ਤਾਂ ਤੂੰ ਸੀ ਜਿਨ੍ਹਾਂ ਨੂੰ ਫੜ ਲਿਆ। ਉਦੋਂ ਤਾਂ ਤੁਸੀਂ ਕਹਿੰਦੇ ਸੀ ਧੱਕਾ ਹੋ ਰਿਹਾ, ਹੁਣ ਤੁਸੀਂ ਕਹਿੰਦੇ ਹੋ ਇਨਸਾਫ ਹੋ ਰਿਹਾ। ਪਹਿਲਾਂ ਤਾਂ ਸਾਨੂੰ ਇਹ ਦੱਸੋ ਕਿ ਇਨਸਾਫ ਤੇ ਧੱਕੇ ਦੇ ਵਿੱਚ ਫਰਕ ਕਿੱਥੇ ਹੈ? ਮੈਂ ਤਾਂ ਇਹਨਾਂ ਤੇ ਮੈਨੂੰ ਤਰਸ ਆਉਂਦਾ ਕਈ ਦਫਾ ਯਾਰ ਕਿ ਰੱਬ ਨੇ ਕਿਹੜੀ ਮਿੱਟੀ ਦੇ ਬਣਾਤੇ। ਜਦ ਇਹਨਾਂ ਦੀ ਜ਼ਮਾਨਤ ਹੋਈ, ਕਹਿੰਦੇ ਸੱਚ ਦੀ ਜਿੱਤ ਹੋ ਗਈ। ਲੈ, ਬਰੀ ਤਾਂ ਨਹੀਂ ਹੋਏ। ਜੇ ਬਿਕਰਮ ਦੀ ਜ਼ਮਾਨਤ ਹੋਈ, ਡਰੱਗ ਕੇਸ, ਤਾਂ ਕਹਿੰਦੇ ਜ਼ਮਾਨਤ ਹੀ ਹੋਈ ਹੈ, ਕਿਹੜਾ ਬਰੀ ਹੋ ਗਿਆ। ਜਦ ਆਪਣੀ ਜ਼ਮਾਨਤ ਹੋਈ, ਕਹਿੰਦੇ ਜਿੱਤ ਹੋ ਗਈ। ਕਮਾਲ ਹੈ ਯਾਰ, ਇਹ ਜਿੱਤ ਦੀ ਹੋਈ ਡੈਫੀਨੇਸ਼ਨ ਬਦਲਤੀ। ਹੁਣ ਮੈਂ ਜਿਹੜੀ ਗੱਲ ਕਰਨੀ ਚਾਹੁੰਦਾ, ਇਹ ਕਿਉਂ ਕੀਤਾ ਗਿਆ, ਲੋੜ ਕਿਉਂ ਪੈ ਗਈ? ਇਹਨਾਂ ਨੇ ਜਦ ਦੇਖਿਆ ਕਿ ਡਰੱਗ ਯੁੱਧ ਨਸ਼ੇ ਵਿਰੁੱਧ ਫੇਲ ਹੋ ਗਿਆ, ਉਵੇਂ ਹੀ ਬੰਦੇ ਮਰ ਰਹੇ ਆ, ਉਵੇਂ ਹੀ ਨਸ਼ਾ ਵਿਕ ਰਿਹਾ, ਉਦੋਂ ਵੱਧ ਸਪੀਡ ਤੇ ਹੋ ਗਿਆ, ਕਰਪਸ਼ਨ ਰੁਕੀ ਨਹੀਂ, ਅਨਇੰਪਲਾਇਮੈਂਟ ਇੰਪਲਾਇਮੈਂਟ ਦੇ ਨਹੀਂ ਸਕੇ, ਲਾਅ ਐਂਡ ਆਰਡਰ ਖਤਮ ਹੋ ਗਿਆ, ਇੰਟਰਨਲ ਡੈਮੋਕ੍ਰੇਸੀ ਪਾਰਟੀ ਦੀ ਖਤਮ ਹੋ ਗਈ, ਤੇ ਉਹਨਾਂ ਨੇ ਪੰਜਾਬ 'ਚ ਜਿਹੜੇ ਦਿੱਲੀਓਂ ਆਏ ਹੋਏ ਆ ਭਤਾੜਵੀ, ਅਹਿਮਦ ਸ਼ਾਹ ਅਬਦਾਲੀ ਦੇ ਵਾਰਸ, ਉਹਨਾਂ ਨੇ ਕਿਹਾ ਕਿ ਇਹਨਾਂ ਦੇ ਪੰਜਾਬ ਦੇ ਲੋਕਾਂ ਦੀ ਹੁਣ ਪਾਸੇ ਸੋਚ ਬਦਲੀ ਜਾਵੇ। ਜੇ ਇਹਨਾਂ ਨੂੰ ਵਿੱਚੋਂ ਕਿਸੇ ਚੀਜ਼ ਦਾ ਡਰ ਨਹੀਂ ਮਾਰਦਾ, ਨਹੀਂ ਤਾਂ ਇਹਨਾਂ ਨੂੰ ਸੈਲੀਬ੍ਰੇਟ ਕਰਨੀ ਚਾਹੀਦੀ ਸੀ ਜਿੱਤ। ਇੱਧਰ ਕਿਹੜੇ ਪਾਸੇ ਪੈ ਗਏ? ਉਸ ਪਾਸੇ ਕਿਉਂ ਨਾ ਪਏ? ਕਿਉਂਕਿ ਜਿਹੜਾ ਆਰਡਰ ਹੈ ਬੇਲ ਐਪਲੀਕੇਸ਼ਨ the Punjab and Haryana high court ਦਾ, ਜਿਹੜਾ ਮਜੀਠੀਆ ਸਾਹਿਬ ਨੂੰ ਦੋ ਹਜ਼ਾਰ ਬਾਈ ਚ ਮਿਲਿਆ, ਉਹਦੇ ਵਿੱਚ ਜੱਜ ਸਾਹਿਬ ਨੇ ਸਪੈਸੀਫਿਕਲੀ ਮੈਂਸ਼ਨ ਕੀਤਾ ਤਿੰਨ ਚੀਜ਼ਾਂ ਦਾ ਕਿ ਕੋਈ ਰਿਕਵਰੀ ਨਹੀਂ, ਕੋਈ ਟ੍ਰਾਂਜੈਕਸ਼ਨ ਨਹੀਂ ਸਾਬਤ ਹੋਈ ਤੇ ਕੋਈ ਮਨੀ ਦੀ ਐਕਸਚੇਂਜ ਨਹੀਂ। ਫਿਰ ਦੱਸਣ, ਇਹ ਦੋ ਹਜ਼ਾਰ ਬਾਈ ਤੋਂ ਪਹਿਲੀਆਂ ਕੱਢ ਕੇ ਇਹਨਾਂ ਨੇ ਉੱਥੇ ਜੱਜ ਸਾਹਿਬ ਕੋਲ ਕਿਉਂ ਨਾ ਦੱਸਿਆ ਜਦ ਬੇਲ ਐਪਲੀਕੇਸ਼ਨ ਤੇ ਹੋ ਰਹੀ ਸੀਗੀ? ਪ੍ਰੋਬਲਮ ਸਿਰਫ ਇੱਕੋ ਹੀ ਹੈ, ਆਵਾਜ਼ ਬੰਦ ਕਰਨੀ ਚਾਹੁੰਦੇ ਆ, ਸੱਚ ਬੋਲਣੋਂ ਰੋਕਣਾ ਚਾਹੁੰਦੇ ਆ। ਸ਼੍ਰੋਮਣੀ ਅਕਾਲੀ ਦਲ ਇਸ ਗੱਲ ਤੇ ਕਦੇ ਨਹੀਂ ਆਉਂਦਾ। ਮੈਂ ਹੁਣ ਇੱਕ ਗੱਲ ਹੋਰ ਤੁਹਾਨੂੰ ਜਿਹੜੀ ਕਹਿਣੀ ਚਾਹੁੰਦਾ ਹੈਗਾ ਕਿ ਜਦ ਇੱਕ ਕੇਸ ਵਿੱਚ ਇਨਵੈਸਟੀਗੇਸ਼ਨ ਚੱਲ ਰਹੀ ਹੈ, ਇਹ ਜਿਹੜੇ ਮੰਤਰੀ, ਇਹਨਾਂ ਦੇ ਲੀਡਰ, ਇਹਨਾਂ ਦੇ ਐਮਐਲਏ ਇਹਨੂੰ ਡਰੱਗ ਕੇਸ ਬਣਾਉਣਾ ਚਾਹੁੰਦੇ ਆ, they are committing contempt of the court. Investigations are still going on. S I T ਉਹਨੇ ਹੁਣ ਬੁਲਾ ਨਹੀਂ ਸਕਦੇ ਕਿਉਂਕਿ ਸੁਪਰੀਮ ਕੋਰਟ ਨੇ ਉਹਦਾ ਡਾਇਰੈਕਸ਼ਨ ਦੇ ਦਿੱਤੀ ਸੀ ਕਿ ਜੋ ਕੁਝ ਕਰਨੀ ਹੈ ਇਨਵੈਸਟੀਗੇਸ਼ਨ ਦੋ ਤਰੀਕਾਂ ਤੇ ਕਰ ਲਓ। ਦੋ ਵਾਰੀ ਮਜੀਠੀਆ ਸਾਹਿਬ ਉਸ ਸਿੱਟ ਦੇ ਸਾਹਮਣੇ ਪੇਸ਼ ਹੋਏ। ਮੈਂ ਅੱਜ ਆਫੀਸਰਸ ਨੂੰ ਵੀ ਇੱਕ ਸਲਾਹ ਦੇਣੀ ਚਾਹੁੰਦਾ ਮੇਰੇ ਨਾਲ ਜਿਹੜੀ ਹੱਡ ਬੀਤੀ ਆ, ਅੱਜ ਤੋਂ ਕਈ ਸਾਲ ਪਹਿਲਾਂ ਜਿਹੜੇ ਫਾਲਸ ਐਨਕਾਊਂਟਰ ਵਾਲੇ ਦੋ ਮੁਲਜ਼ਮ ਸੀ, ਮੈਨੂੰ ਮਿਲੇ ਕਚਹਿਰੀ 'ਚ। ਮੈਂ ਕਿਹਾ, ਕਿਵੇਂ ਫਿਰਦੇ ਹੋ? ਕਹਿੰਦੇ, ਅੱਡੀਆਂ ਚੱਕ ਕੇ ਫਾਹਾ ਲਿਆ ਸੀ, ਤਰੀਕਾਂ ਭੁਗਤਦੇ ਫਿਰਦੇ ਆ। ਨਾ ਕਹਿੰਦਾ ਸਾਨੂੰ ਕੋਈ ਤਰੀਕ ਤੇ ਮਿਲਣ ਆਉਂਦਾ, ਨਾ ਸਾਡੇ ਕੇਸਾਂ ਲਈ ਪੈਸੇ ਖਰਚਦਾ। ਕਹਿੰਦਾ ਉਦੋਂ ਕਹਿੰਦੇ ਸੀ ਕਿ ਇਹ ਨੋਨ ਟੈਰਰਿਸਟ ਆ, ਮਾਰ ਦੋ, ਅਸੀਂ ਤੁਹਾਡੇ ਨਾਲ ਆ। ਆਫੀਸਰ ਸਾਹਿਬਾਨ ਨੂੰ ਵੀ ਸੋਚਣਾ ਚਾਹੀਦਾ, ਕਬਰ 'ਚ ਕਿਸੇ ਨੇ ਨਹੀਂ ਪੈਣਾ, ਉਹਨਾਂ ਨੂੰ ਪੈਣਾ ਪੈਣਾ। ਜਦ ਵੀ ਕਿਸੇ ਨੇ ਇਹਦੇ ਤੇ ਐਕਸ਼ਨ ਲੈਣਾ ਕਿ ਇਲੀਗਲ ਐਫ ਆਈ ਆਰ ਕਿਉਂ ਹੋਇਆ, ਨਾ ਤਾਂ ਇਹਦੇ 'ਚ ਕੇਜਰੀਵਾਲ ਦਾ ਨਾਮ ਆਉਣਾ, ਨਾ ਭਗਵੰਤ ਮਾਨ ਦਾ ਆਉਣਾ, ਡਾਇਰੈਕਟਰ ਜਨਰਲ ਦਾ ਨਾਂ ਚੱਲਣਾ, ਜਿਹਦੇ ਨਾਂ ਤੇ ਚਿੱਠੀ ਸ਼ੁਰੂ ਕੀਤੀ ਹੈਗੀ, ਉਹਦੀ ਰਿਪੋਰਟ ਆਈ ਹੈ। ਹੁਣ ਮੈਂ ਅਗਲੀ ਗੱਲ ਜਿਹੜੀ ਕਹਿਣੀ ਚਾਹੁੰਦਾ ਕਿ what was the urgency? Mohali ਚਾਰ ਵੱਜ ਕੇ ਚਾਲੀ ਮਿੰਟ ਤੇ ਸਵੇਰੇ ਐਫ ਆਈ ਆਰ ਰਜਿਸਟਰ ਹੁੰਦਾ ਕੀ ਸੀ ਜੀ? ਪਾਸਪੋਰਟ ਤਾਂ ਤੁਹਾਡਾ, ਮਜੀਠੀਆ ਸਾਹਿਬ ਦਾ ਤੁਹਾਡੇ ਕੋਲ ਆਲਰੇਡੀ, ਪੁਲਿਸ ਕੋਲ ਪਹਿਲੇ ਬੇਲ ਆਰਡਰ ਦੇ ਮੁਤਾਬਕ। ਬਾਹਰੋਂ ਤੁਹਾਡੀ ਪਰਮਿਸ਼ਨ ਬਿਨਾਂ ਜਾ ਨਹੀਂ ਸਕਦੇ। ਆ ਜਾਣਾ ਸੀ ਚੰਡੀਗੜ੍ਹ, ਸਵੇਰੇ ਫੜ ਲੈਂਦੇ, ਸ਼ਾਮ ਫੜ ਲੈਂਦੇ। ਡਿਸਟਰਕਸ਼ਨ ਆਫ ਐਵੀਡੈਂਸ ਹੋਣੀ ਕੋਈ ਨਹੀਂ ਗੀ, ਕੰਪਨੀਜ਼ ਦੇ ਰਿਕਾਰਡ ਹੈ। ਜਿਹੜੀਆਂ ਵੀ ਰਿਟਰਨਾਂ ਨੇ, ਇਹਨਾਂ ਦੇ ਕਹਿਣ ਮੁਤਾਬਕ ਕਿ ਨੋਨ ਸਰੋਤ ਤੋਂ ਵੱਧ ਪੈਸੇ ਅਕਾਊਂਟਸ ਜਮ੍ਹਾਂ ਹੋਏ। ਇਹਨਾਂ ਨੂੰ ਭੱਦਰ ਪੁਰਸ਼ਾਂ ਨੂੰ ਪੁੱਛੋ ਕਿ ਤੁਸੀਂ ਤਾਂ ਵਿਜੀਲੈਂਸ ਵਾਲੇ ਪਤਾ ਨਹੀਂ ਕੀ ਖਾ ਕੇ ਖਾ ਪੀ ਕੇ ਇਹਨੂੰ ਦੇਖਦੇ ਹੋ। ਇਹ ਬੜੀ ਬਰੀਕ ਸੂਈ ਦੇ ਨੱਕੇ ਚੋਂ ਲੰਘਿਆ ਹੁੰਦਾ। ਇਨਕਮ ਟੈਕਸ ਡਿਪਾਰਟਮੈਂਟ 'ਚ ਹਰ ਸਾਲ ਰਿਟਰਨ ਜਾਂਦੀ ਹੈ। ਜਦ ਇਨਕਰੀਜ਼ ਹੁੰਦੀ ਹੈ, ਉੱਥੇ ਦੱਸਣਾ ਪੈਂਦਾ ਕਿ ਇਨਕਰੀਜ਼ ਕਿਉਂ ਹੋਈ, ਸੇਲ ਕਿਉਂ ਹੋਈ, ਇਹ ਕੰਪਨੀ ਨੇ ਗੇਨ ਕਿਉਂ ਕੀਤੇ ਜਾਂ ਇਹ ਲਾਸਸ ਹੋਏ ਕਿਉਂ ਹੋਏ। ਸਾਰੀਆਂ ਕੰਪਨੀਆਂ ਅਸੈਸ ਟੂ ਇਨਕਮ ਟੈਕਸ ਈਡੀ ਦੇ ਜਾਲ 'ਚ ਹੋਏ ਲੰਘ ਚੁੱਕੀਆਂ ਨੇ। ਪੰਦਰਾਂ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਅੱਜ ਤੱਕ ਦਸ ਸਾਲ ਦੀ ਮੀਡੀਆ ਟ੍ਰਾਇਲ ਹੋ ਰਹੀ ਹੈ। ਐਂਡ ਤੁਸੀਂ ਪੱਚੀ ਜੂਨ, ਜਿਵੇਂ ਭੁੰਦਰ ਸਾਹਿਬ ਨੇ ਕਿਹਾ ਕਿ ਇੱਕ ਵਾਰੀ ਪੱਚੀ ਜੂਨ ਪਚੱਤਰ ਵਾਲੀ ਐਮਰਜੈਂਸੀ ਪੰਜਾਬ 'ਚ ਉਹਨਾਂ ਨੇ ਪੱਚੀ ਜੂਨ ਦੋ ਹਜ਼ਾਰ ਪੱਚੀ ਨੂੰ ਲਾਈ ਹੈ। It is a murder of democracy. It is a murder of judicial system. They have bypassed the judicial system. Under no law ਇਹ ਕੇਸ ਰਜਿਸਟਰ ਨਹੀਂ ਸੀ ਹੋ ਸਕਦਾ, ਨਹੀਂ ਸੀ ਹੋ ਸਕਦਾ। ਐਂਡ ਮੈਂ ਅੱਜ ਵੀ ਇਹਨਾਂ ਨੂੰ ਸਾਰਿਆਂ ਨੂੰ ਸਲਾਹ ਦਿੰਦਾ, ਜਿਹੜੇ ਸਰਕਾਰ ਦੇ ਚਹੇਤੇ ਬੋਲਦੇ ਪਏ ਆ ਡਰੱਗ ਮਨੀ ਹੈ, ਕਿ ਜਾਂ ਤਾਂ ਐਫ ਆਈ ਆਰ ਪੜ੍ਹ ਲਓ, ਨਹੀਂ face for the legal consequences. ਜਿਹੜੀ ਚੀਜ਼ ਦਾ ਰਿਕਾਰਡ ਨਹੀਂ, ਜਿਹੜੇ ਚੀਜ਼ ਦਾ ਕੇਸ ਵਿੱਚ ਜ਼ਿਕਰ ਨਹੀਂ, ਵਾਰ-ਵਾਰ ਇਸ ਐਫ ਆਈ ਆਰ 'ਚ ਚਾਰ ਥਾਂ ਲਿਖਿਆ it's a case of disproportionate assets.
Not a single word in the five page F I R about the drugs. ਕਿ ਉਹ ਜਿਹੜਾ ਅਖਬਾਰ ਵੀ ਡਰੱਗ ਦੀ ਮਨੀ ਕਹਿੰਦਾ ਹੈ, ਜਾਂ ਜਿਹੜੇ ਇਹ ਸਰਕਾਰੀ ਤੋਤੇ ਬੋਲਾਏ ਬੋਲਦੇ ਤੋ ਇਹਨੂੰ ਡਰੱਗ ਮਨੀ ਕਹਿੰਦੇ ਆ, ਉਹਨਾਂ ਨੂੰ ਮੈਂ ਇੱਕ ਵਾਰੀ ਜ਼ਰੂਰ ਸੁਚੇਤ ਕਰੂੰਗਾ ਕਿ ਮੁੜ ਕੇ ਫੇਰ ਮਾਫੀਆਂ ਮੰਗੋਗੇ, ਐਫੀਡੇਵਿਟ ਦਿਓਗੇ, ਪਹਿਲਾਂ ਹੀ ਸੋਚ ਲਓ ਪੜਨ ਤੋਂ।